ਕੱਲੇ ਜੰਮਣ ਨਾਲ ਹੀ ਹਿੰਦੂ ਨਹੀਂ ਬਣ ਜਾਣਾ, ਜਿਹੜਾ ਪੰਥ ਨਹੀਂ ਬਣ ਜਾਣਾ। ਉਹ ਧਰਮ ਲਈ ਲੜਨਾ ਵੀ ਪੈਣਾ। ਲੜਨ ਦੇ 6 ਮਹੀਨੇ ਤੋਂ ਲੜਦੇ ਆ। ਅੱਜ ਜ਼ਿਆਦਾ ਮੁੱਦਾ ਕਿਉਂ ਚੜਿਆ? ਜਦੋਂ ਮੂਰਤੀ ਫਿਰ ਉਹਦਾ ਪੀਓਪੀ ਜਿਹੜੀ ਇਹਨਾਂ ਨੇ ਕੀਤੀ, ਖੰਡਿਤ ਮੂਰਤੀ ਦੀ ਬੇਅਦਬੀ ਕੀਤੀ ਸੀ, ਉਹ ਝੜ ਗਿਆ। ਅਸੀਂ ਮੈਸੇਜ ਪਾਤਾ, ਸਾਰੇ ਲੋਕੀ ਕਹਿ ਚੇਂਜ ਕਰਨ ਦੀ VOTING ਹੋ ਗਈ ਗਰੁੱਪ ਦੇ ਵਿੱਚ, 100 ਬੰਦਿਆਂ ਨੇ VOTING ਕਰਤੀ। ਉਸ ਤੋਂ ਬਾਅਦ ਉਹਨਾਂ ਮੈਸੇਜ ਕੀ ਪਾਇਆ ਕਿ ਸਾਰਾ ਸ਼ਿਵ ਪਰਿਵਾਰ ਰਜੀਮ ਚੇਂਜ ਕਰਾਂਗੇ। ਮੈਂ ਸੰਤਾਂ ਦੀ ਸਲਾਹ ਲਈ, ਕਹਿੰਦੇ ਜਿਹੜੀ ਮੂਰਤੀ ਖੰਡਿਤ ਹੈ ਉਹ ਤਾਂ ਪਰਵਾਹ ਨਹੀਂ, ਜਿਹੜੀ ਨਹੀਂ ਖੰਡਿਤ ਉਹਨੂੰ ਕਿੱਦਾਂ ਪਰਵਾਹ ਕਰਤੀ? ਮਤਲਬ ਆਪਾਂ ਆਪਣੀ ਲੜਾਈ ਜਾਂ ਝਗੜਾ ਗਲਤੀ 'ਚ ਗਾਂਹ ਦੀ ਗਾਂਹ ਵੀ ਸ਼ਿਵ ਪਰਿਵਾਰ ਹੈ ਉਹ ਸਾਰਾ ਚੇਂਜ ਕਰ ਦਾਂਗੇ ਆਪਾਂ, ਉਧਰਲੇ ਬੰਨੇ ਦਾ ਕਰ ਲਾਂਗੇ। ਫਿਰ ਮੈਨੂੰ ਅੱਜ ਸਟੈਪ ਆਇਆ ਪਿਆ, ਠੀਕ ਹੈ। ਬਾਕੀ ਹੁਣ ਮੂਰਤੀ ਆ ਗਈ ਹੈ, ਠੀਕ ਹੈ, ਇਹੀ ਲੱਗੇਗੀ। ਇਹ ਲੜਾਈ ਆਪਣੇ ਹੰਕਾਰ ਦੀ ਛੱਡ ਕੇ ਸਾਨੂੰ ਧਰਮ ਦੀ ਲੜਾਈ ਲੜਨੀ ਪੈਣੀ ਹੈ। ਕਿਸੇ ਵੀ ਆਪਣਾ ਨਹੀਂ ਸਾਰੇ ਪੁੱਛ ਸਕਦੇ ਨੇ ਸੰਗਤਾਂ ਨੂੰ ਵੀ ਇੱਕ ਮੂਰਤੀ ਖੰਡਿਤ ਦਾ ਮਤਲਬ ਇਹ ਹੋਣਾ ਵੀ ਸਾਰਾ ਸ਼ਿਵ ਪਰਿਵਾਰ ਬਦਲ ਦਾਂਗੇ ਆਪਾਂ। ਜਿਹੜੀ ਮੂਰਤੀ ਖੰਡਿਤ ਦੀ ਉਹਨੂੰ ਪਰਵਾਹ ਵੀ ਜਾ ਕੇ ਫਾਇਦਾ ਲਾਂਗੇ। ਜਿਹੜੀ ਚੀਜ਼ ਜਦੋਂ ਮੈਂ ਪ੍ਰਧਾਨ ਹੁੰਦਾ ਹਾਂ ਉਦੋਂ ਸਲਾਹ ਕਰਦੇ ਹਾਂ ਆਪਣੇ ਵੱਡੇ ਪੰਡਤ ਜੀ ਕਿਤੇ ਨਹੀਂ।
ਜਦੋਂ ਇਹ ਪ੍ਰਧਾਨ ਹੁੰਦਾ ਸੀ, ਉਦੋਂ ਕਿਉਂ ਨਹੀਂ ਬਦਲੀ ਇਹਨੇ?
ਮੈਂ ਕਹਿੰਦਾ ਜਵਾਬ, ਮੈਂ ਜਵਾਬ ਦੇਣਾ ਹੈ।
ਪੁੱਛੋ, ਉਦੋਂ ਕਿਉਂ ਨਹੀਂ ਬਦਲੀ? ਸਾਲ ਡੇਢ ਸਾਲ ਰਿਹਾ ਵਿੱਚ, ਉਦੋਂ ਕਿਉਂ ਨਹੀਂ ਬਦਲੀ ਇਹਨੇ?
ਮੈਂ ਜਵਾਬ ਹਾਂ ਹਾਂ।
ਸ਼ਰਾਬ ਪੀ ਕੇ ਮੰਦਰ ਆਉਂਦਾ ਸੀ, ਤਾਂ ਇਹਨੂੰ ਕੱਢਿਆ ਇਹਨੂੰ।
ਜੇ ਮੈਂ ਹਾਂ ਕੋਈ ਮੈਂ ਹੱਥ ਨਹੀਂ ਲਾਉਣਾ, ਟੱਚ ਨਹੀਂ ਕਰਨਾ, ਟੱਚ ਨਹੀਂ ਕਰਨਾ, ਟੱਚ ਨਹੀਂ ਕਰਨਾ।
ਇਹ ਵਾਲੀ ਕਰਦਾ ਸੀ, ਤਾਂ ਕੱਢਿਆ ਇਹਨੂੰ। ਹਾਂ, ਤਾਂ ਕੱਢਿਆ ਇਸ ਬੰਦੇ ਨੂੰ, ਤਾਂ ਕੱਢਿਆ। ਹਾਂ, ਇਹ ਤਾਂ ਕੱਢਿਆ ਇਹਨੂੰ।
ਗੱਲ ਕਰ। ਅੱਛਾ ਅੱਛਾ ਅੱਛਾ, ਟੱਚ ਨਹੀਂ ਕਰਨਾ, ਟੱਚ ਨਹੀਂ, ਨਾ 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 ਨਾ।
ਇਹ ਤੁਹਾਡਾ ਮਾਹੌਲ ਖਰਾਬ ਕਰ ਲਿਆ ਤੁਸੀਂ, ਮਾਹੌਲ ਖਰਾਬ ਕਰ ਲਿਆ ਇਹ ਕੰਮ ਨਹੀਂ ਲਿਆ ਕੇ।
ਪਹਿਲੋ ਪਹਿਲੋਂ ਗੱਲ ਸੁਣੋ ਆਰਾਮ ਨਾਲ।
ਹਾਂ, ਪ੍ਰਧਾਨ ਰਿਹਾ, ਉਦੋਂ ਕਿਉਂ ਨਹੀਂ ਬਦਲੀ ਇਹਨੇ?
ਅੱਛਾ, ਸੁਣੋ ਸੁਣੋ, ਹਾਂ ਜਵਾਬ, ਮੈਂ ਜਵਾਬ ਦੇਣਾ,
ਹੁਣ ਤੁਹਾਨੂੰ ਨਹੀਂ ਚਾਹੀਦੀ।
ਮੈਂ ਜਵਾਬ ਦੇਣਾ ਤੈਨੂੰ। ਜੇ ਮੈਂ ਤੈਨੂੰ ਸੁਣ ਦੀ ਗੱਲ ਕਰਨਾ।
ਸ਼ਰਾਬ ਪੀ ਕੇ ਹੁੰਦਾ ਮੰਦਰ ਚ।
ਹਾਂ, ਇੱਥੇ ਆ, ਇੱਥੇ ਆ, ਇੱਥੇ ਆ, ਸੁਣੋ ਸੁਣੋ ਸੁਣੋ, ਇੱਥੇ ਆ, ਇੱਥੇ ਆ, ਇੱਥੇ ਆ, ਇਸ ਕਰਕੇ ਆ, ਇਸ ਕਰਕੇ ਆ ਤੂੰ ਜਿਹੜੇ ਸ਼ਰਾਬ ਪੀ ਕੇ ਆਉਣਾ ਉਹ ਗਲਤੀ ਨਹੀਂ। ਇਹ ਲੜਾਈ ਫੜ ਕੇ ਹੋ ਗਿਆ, ਇਹ ਲੜਾਈ ਹੋ ਗਿਆ ਵਾ। ਉਹ ਮੈਨੂੰ ਕਿਹੜਾ ਕਿਉਂ ਗਿਆ ਕਰਦਾ ਕੌਣ ਹੈ? ਉਹ ਝੂਠਾ ਬੰਦਾ ਲੋਕਾਂ ਨੂੰ ਕਰਦਾ ਕੌਣ ਹੈ? ਮੈਂ ਜਵਾਬ ਦੇਣਾ ਆ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ। ਇੱਕ ਸਾਲ ਤੋਂ ਪ੍ਰਧਾਨ ਸੀ, ਸੁਣੋ ਗੱਲ, 2024 ਚ ਜਦੋਂ ਮੈਂ ਆਇਆ, 2024 ਜਦੋਂ ਮੈਂ ਆਇਆ, ਮੈਂ ਇਕੱਲਾ ਨਹੀਂ ਆਇਆ, ਮੈਂ ਇਕੱਲਾ ਨਹੀਂ ਆਇਆ, 10 ਬੰਦੇ ਆਏ ਆ।
ਇੱਕ ਮਿੰਟ ਭਾਪਾ ਜੀ, ਇੱਕ ਮਿੰਟ।
ਪਾਪਾ ਬੋਲੋ, ਸ਼ਾਂਤ ਹੋ। 10 ਬੰਦੇ ਆਏ, ਮੈਂ ਇਕੱਲਾ ਨਹੀਂ ਆਇਆ, 10 ਬੰਦੇ ਆ ਕੇ ਸੇਵਾ ਕਰਦੇ ਆ। ਇਹ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਕਿ ਮੈਂ ਹੀ ਨਹੀਂ ਕੀਤਾ ਉਹ ਕੰਮ। ਉਹਨਾਂ ਨਵੀਂ ਬਦਲ ਕਰ ਲਈ। 6 ਸਾਲ ਪਹਿਲਾਂ ਸੰਗਤ ਸੀ, 6 ਸਾਲ ਤੋਂ ਮੈਂ ਨਹੀਂ ਹੈਗਾ, ਮੈਂ 1 ਸਾਲ ਤੋਂ ਆ। ਮੇਰੇ ਨਾਲ ਇਹ ਨਹੀਂ ਹੈਗੇ 1 ਸਾਲ ਤੋਂ, ਸਾਰੇ ਮੈਂਬਰ ਸੀਗੇ। ਮੈਂ ਤਾਂ ਹੁਣ ਵੀ ਲੱਗਾ ਕਰਨ, 1 ਸਾਲ ਤੋਂ ਖਾਲੀ ਮੇਰੀ ਜ਼ਿੰਮੇਵਾਰੀ ਕਿ ਇਹਨੇ ਉਦੋਂ ਨਹੀਂ ਕੀਤਾ, ਇਹਨੇ ਉਦੋਂ ਨਹੀਂ ਕੀਤਾ, ਠੀਕ ਨਹੀਂ, ਉਦੋਂ ਨਹੀਂ ਕੀਤਾ। ਕਹਿੰਦੇ ਲੜਦੇ, ਉਹ ਜਾ ਕੇ ਲੜਦੇ ਆ ਮਾਤਾ ਦੇ।
ਅਸੀਂ ਕਿਸੇ ਨੂੰ ਜਵਾਬ ਦੇਣੇ ਹੈਗੇ। ਇੱਕ ਸਾਲ ਤੋਂ ਮੂਰਤੀ ਖੰਡਿਤ ਹੋ ਗਿਆ ਸੀ, ਇਹਨਾਂ ਨੂੰ ਆਈ ਨਹੀਂ ਆ ਤਾਂ ਹੋਰ ਕੀ ਲਾਇਆ ਕੋਲੇ ਤੁਸੀਂ ਸਾਰੇ ਜਣੇ ਹੋ। ਮੈਂ ਤੁਹਾਡੇ ਸਲਾਹ ਕਰਦਾ ਹਾਂ, ਹੁਣ ਕਿਹੜਾ ਲਫੜ ਪੈ ਗਿਆ? ਲੜਾਈ ਕਿਹੜੀ ਗੱਲ ਦੀ ਸੁਣੋ ਅੱਜ। ਲੜਾਈ ਇਸ ਗੱਲ ਦੀ ਆ, 3 ਮਹੀਨੇ ਤੁਸੀਂ ਮੈਨੂੰ ਦੱਸਣ ਨਹੀਂ ਦੇ ਕਿਹੜਾ ਕੰਮ ਕਰਾਉਂਦੇ ਅੱਗੇ ਪਰਮਿਸ਼ਨ ਨਹੀਂ ਲਈ ਇਹਦੀ। ਪਰਮਿਸ਼ਨ ਦੀ ਲੜਾਈ ਆ, ਮੂਰਤੀ ਖੰਡਿਤ ਦੀ ਲੜਾਈ ਨਹੀਂ ਆ। ਲੜਾਈ ਆ ਪਰਮਿਸ਼ਨ ਲਵੇ ਸਾਡੇ ਕੋਲ, ਸਿਰਫ ਇਸੇ ਚੀਜ਼ ਦੀ ਲੜਾਈ ਆ। ਤੁਸੀਂ ਇਹ ਟਾਈਲਾਂ ਲਾਈਆਂ, ਤੁਸੀਂ ਥੱਲੇ ਖੋਲੇ, ਤੁਸੀਂ ਮਾਲਕ ਤੋਂ ਬਾਅਦ ਦੱਸਣ ਨਹੀਂ ਦਿੱਤਾ, ਗੱਲ ਕਰੋ, ਕੋਈ ਨਹੀਂ ਕੀਤੀ। ਹੁਣ ਕੀ ਪੰਡਤ ਨੂੰ ਮੈਂ ਕਿਹਾ ਵੱਡੇ ਨੂੰ, ਵੱਡੇ ਜੀ ਵੇਖੋ, ਤੁਸੀਂ ਕਹਿੰਦੇ ਹੋ, ਕਹਿੰਦੇ ਆ ਪਰਮਿਸ਼ਨ ਲਓ ਸਾਡੇ ਕੋਲ ਮੂਰਤੀ ਕੱਢੋ। ਤੁਹਾਨੂੰ ਇਹਨਾਂ ਮੈਂ ਆਪਣਾ ਸਾਰਿਆਂ ਨੂੰ ਪਤਾ ਲੜਾਈ ਕੀ ਆ, ਪਵਨ ਤੇ ਲੋਲਾਂ ਦਾ ਜਿਹੜਾ ਪਵਨ ਤੇ ਲੋਲਾਂ ਦਾ ਤੇਰੀ ਮੇਰੇ ਨਾਲ ਲੜਾਈ ਆ, ਉਹ ਵੀ ਲੜਾਈ ਚਲੋ ਲੜਨਾ ਗੱਲ ਮੁੱਕੀ, ਉਹ ਇੱਕ ਵੱਖਰੀ ਲੜਾਈ ਆ, ਪਰ ਮੰਦਰ ਨੂੰ ਤਾਂ ਵੇਖ ਲਿਆ ਆਪਾਂ। ਸਿੰਪਲ ਆਪਣੀ ਗੱਲ ਪੂਰੀ ਰੱਖੋ। ਅੱਜ ਜੇ ਜਨਾਨੀਆਂ ਦੀ ਗੱਲ ਆਈ ਹੈ ਨਾ ਭੈਣ ਚ, ਮੈਂ ਇੱਥੇ ਸਹੁੰ ਖਾਂਦਾ, ਠੀਕ ਆ, ਇਹ ਜਿਹੜਾ ਇਹ ਤੱਤ ਤੇ ਬੋਲੋ, ਮੰਦਰ ਵਿੱਚ ਸ਼ਰਾਬ ਪੀ ਕੇ ਆਉਂਦਾ ਉਹ। ਜੇ ਮੈਂ ਮੰਦਰ ਸ਼ਰਾਬ ਪੀ ਕੇ ਆਇਆ ਹਾਂ, ਸੋਹਣੇ ਨਾਲ ਸਾਰੇ ਬੰਦੇ ਨੂੰ ਕਹਿਣ ਲੱਗਾ, ਬੋਲੀ ਬੋਲੀ ਤੇਰੀ ਵਾਰੀ ਆ ਤੇ ਬੋਲੀ।
ਸਾਰੀ ਮੇਰੀ ਗੱਲ ਸੁਣੋ ਭੈਣ ਜੀ, ਜਿਹੜਾ ਬੰਦਾ ਆਪਣੀ ਸਾਲੀ ਦੇ ਪਰਚਾ ਕਰਾਉਣ ਨੂੰ ਤਿਆਰ ਹੈ ਬੈਠਾ, ਮੈਨੂੰ ਕਹਿੰਦਾ ਮੇਰੇ ਖਿਲਾਫ
ਓ ਯਾਰ, ਫੈਮਿਲੀ
ਕੰਮ ਸਹੀ ਆ।
ਯਾਰ, ਕਿਹੋ ਜਿਹੇ ਬੰਦੇ ਤੁਸੀਂ ਰੱਖੇ ਆ?
ਮੂਰਤੀ ਬਾਹਰ ਨਹੀਂ ਕੱਢ ਸਕਦੇ ਕਿਉਂਕਿ ਉਹ ਪੂਰੀ ਵਿਧੀ ਨਾਲ ਕੰਮ ਹੋਣਾ ਸਾਰਾ। ਇਹ ਮੂਰਤੀ ਇੱਥੇ ਪਈ ਆ, ਮੈਂ ਮੂਰਤੀ ਲੈਣ ਦੀ ਆ। ਇਹ ਖੰਡਿਤ ਮੂਰਤੀ ਹੈ ਜਿਹਨੂੰ ਇਹਨਾਂ ਨੇ ਬੇਅਦਬੀ ਕੀਤੀ। ਉਹ ਫਿਰ ਮੂਰਤੀ ਦਾ ਚੱਕਰ ਫਿਰ ਡਿੱਗ ਪਿਆ। ਹੁਣ ਨਵੀਂ ਗੱਲ ਬਣਾ ਲਈ ਆ, ਅਸੀਂ ਸਾਰਾ ਪਰਿਵਾਰ ਚੇਂਜ ਕਰਨਾ। ਇਹ ਮੂਰਤੀ ਖੰਡਿਤ ਨਹੀਂ ਆ। ਮੇਰਾ ਧਰਮ ਅਲਾਉ ਨਹੀਂ ਕਰਦਾ ਕਿ ਮੈਂ ਇਸ ਮੂਰਤੀ ਨੂੰ ਛੱਡ ਆਵਾਂ, ਕਿਉਂਕਿ ਇਹ ਖੰਡਿਤ ਨਹੀਂ ਆ। ਕਹਿੰਦੇ ਸਾਰਾ ਸ਼ਿਵ ਪਰਿਵਾਰ ਬਦਲ ਦਾਂਗੇ। ਮੈਨੂੰ ਤੇ ਮੇਰੇ ਨਾਲ ਲੜਾਈ ਕਰਨੀ ਆ, ਲੜ,
ਇਹ ਮੂਰਤੀ ਨੂੰ ਤੂੰ ਪਹਿਲਾਂ ਬੇਅਦਬੀ ਕੀਤੀ, ਜਿਹੜੀ ਆਹ ਵਾ ਇਹਨੂੰ ਹੋਣ ਨਹੀਂ ਦਿੱਤੀ, ਇਹਦੀ ਬੇਅਦਬੀ। ਹੁਣ ਇਹ ਜਿਹੜੀਆਂ ਮੂਰਤੀਆਂ ਲੱਗੀਆਂ ਨੇ, ਇਹਨਾਂ ਦੀ ਆਪਾਂ ਇਹ ਵੀ ਛੱਡ ਹੋਣੀ ਆ ਜੀ ਨਾਲ ਹੀ।
ਕਾਫੀ ਦੇਰ ਤੋਂ ਤੁਹਾਡਾ ਵਿਵਾਦ ਚੱਲ ਰਿਹਾ, ਕਾਰਨ ਕੀ ਲੱਗ ਰਿਹਾ ਜੀ? ਇੱਕ ਮੂਰਤੀ ਦਾ।
ਕਾਰਨ ਮੈਂ ਇਕੱਲਾ ਇੱਕ ਬੰਨੇ ਆ ਬੋਲਣ ਦਿਆਂ, ਆਹ ਸਾਰਾ ਮਹੱਲਾ ਖਲੋ ਗਿਆ ਹੁਣ ਤਾਂ ਕਰਕੇ। ਕੋਈ ਸੱਚਾਈ ਗੱਲ ਤੇ ਵੇਖੋ, ਮੈਂ ਕਾਹਦੀ ਲੜਾਈ ਲੜਨ ਦਿਆਂ? ਮੈਨੂੰ ਕੋਈ ਪੈਸੇ ਚਾਹੀਦੇ ਆ? ਕਾਹਦੀ ਲੜਾਈ ਆ? ਮੂਰਤੀ ਦੇ ਪੱਲਿਓਂ ਲਿਆਉਂਦੇ ਆ। ਇਹ ਤੇ ਵੇਖੋ ਬੰਦਾ ਕਰਨ ਕੀ ਦਿਆ ਵਾ, ਠੀਕ ਹੈ। ਕਹਿੰਦਾ ਇਹ ਸਾਲ ਤੋਂ ਖੰਡਿਤ ਸੀ, ਸਾਲ ਤੋਂ ਪ੍ਰਧਾਨ ਸੀ, ਸਾਲ ਤੋਂ ਤੁਸੀਂ ਮੇਰੇ ਨਾਲ ਹੀ ਮੈਂਬਰ ਸੀ ਯਾਰ, ਇਕੱਠੇ ਹਾਂ। ਜੇ ਮੈਂ ਇੰਨੇ ਕੰਮ ਕੀਤੇ, ਤੁਸੀਂ ਵੀ ਨਾਲ ਹੀ ਕਰਨਾ ਸੀ। ਮੈਂ ਤੇ ਫਿਰ ਜਾਣ ਲੱਗਾ ਬਾਹਰ ਤੇ ਫਿਰ ਕੰਮ ਕਰ ਚੱਲਿਆ, ਮੈਂ ਤਾਂ ਫਿਰ ਕੰਮ ਕਰਨ ਲੱਗ ਗਿਆ। ਤੁਹਾਡੇ ਕੋਲ ਹੋਇਆ ਹੀ ਨਹੀਂ ਕੰਮ, ਤੁਹਾਡੇ ਕੋਲ ਨਹੀਂ ਹੋਇਆ ਨਾ। ਇਹ ਇੰਨੀ ਦੇਰ ਤੋਂ ਖੰਡਿਤ ਆ। ਹੁਣ ਜੇ 5 ਸਾਲ ਤੋਂ ਖੰਡਿਤ ਆ ਤੇ ਪਹਿਲੇ ਨੇ ਨਹੀਂ ਦੇਖਿਆ, ਜਾਂ ਸਾਲ ਤੋਂ ਖੰਡਿਤ ਆ ਤੇ ਅਸੀਂ ਸਾਰੇ ਮੈਂਬਰ ਆ, ਸਾਰਿਆਂ ਦੀ ਸੇਮ ਰਿਸਪੌਂਸਿਬਿਲਟੀ ਆ।
ਤੁਸੀਂ ਵੀ ਪ੍ਰਧਾਨ ਰਹੇ ਹੋ, ਉਦੋਂ ਮੂਰਤੀ ਸਹੀ ਸੀਗੀ ਉਦੋਂ?
ਨਾ, ਮੈਂ ਜਦੋਂ ਆਇਆ, ਮੈਂ ਪ੍ਰਧਾਨ ਰਜਿਸਟਰ ਬਣਿਆ 25 ਚ, 2025 ਚ। ਪ੍ਰਧਾਨ ਬਣਨ ਤੋਂ ਬਾਅਦ ਹੀ ਮੇਰੇ ਕੋਲ ਤਾਕਤ ਆਉਣੀ ਹੈ ਕਿ ਮੈਂ ਕਰਾਂ। ਪੰਡਿਤ ਵੱਡੇ ਨੂੰ ਮੈਂ ਪਹਿਲਾਂ ਵੀ ਬੜੀ ਵਾਰ ਕਿਹਾ ਕਿ ਪੰਡਿਤ ਜੀ, ਮੂਰਤੀ ਕਰਨੀ ਆ, ਕਰ ਦਿੰਦੇ ਆ, ਕੋਈ ਨਹੀਂ, ਗਰਮੀਆਂ ਲੰਘ ਲੈਣ ਦੇ, ਗਰਮੀਆਂ ਇਸੇ ਕੰਮ 'ਚ ਟਾਈਮ ਲੰਘ ਗਿਆ। ਇਹ ਸਾਰੇ ਪਤਾ ਕਿੱਦਾਂ ਹੁੰਦੇ ਹੁੰਦੇ ਸੀ? ਮੈਂ ਮਹਾਰਾਜ ਕੋਲ ਬੈਠਾ, ਇਹ ਸਾਰੇ ਇਹਨਾਂ 'ਚ ਇੱਕ ਬੰਦਾ ਕੰਮ ਕਰਦਾ, ਠੀਕ ਹੈ।
ਦੀ ਆਸਥਾ ਦੇ ਅੱਗੇ ਕੋਈ ਜੇ ਮੂਰਤੀ ਦੇਣੀ ਹੈ, ਤੁਸੀਂ ਦੇ ਸਕਦੇ ਹੋ ਕਿ ਮੰਦਰ ਵਾਲੇ ਲਾਉਣ ਨਹੀਂ ਦਿੰਦੇ?
ਮੈਂ ਦੱਸਣ ਲੱਗਾ ਮੰਦਰ ਵਾਲੇ ਨਹੀਂ ਯਾਰ, ਪ੍ਰਧਾਨ ਹੀ ਮੈਂ ਵਾਂ ਤੇ ਹੁਣ ਕੋਰਟ 'ਚ ਕੇਸ ਚੱਲਣ ਦੇ ਆ, ਮੰਦਰ ਵਾਲੇ ਕੌਣ ਹੁੰਦੇ ਆ? ਇਹਨਾਂ ਨੇ ਜੁਲਾਈ 'ਚ ਧੋਖੇ ਨਾਲ, ਮੈਂ ਮਈ ਦਾ ਕੰਮ ਚੱਲਣ ਦਿਆ।
ਤੁਸੀਂ ਪ੍ਰਧਾਨ ਫਿਰ ਰੌਲਾ ਕਾਹਦਾ ਫਿਰ?
ਉਹ ਇੱਕ ਬੰਨੇ ਹੋ ਗਏ ਸਾਰਿਆਂ ਨੇ ਵੀ ਇਹਨੂੰ ਪ੍ਰਧਾਨ ਨਹੀਂ ਰੱਖਣਾ, ਨਾ ਹੀ ਰੱਖਣਾ। ਮੈਂ ਤੁਹਾਡਾ
ਜੇ ਪ੍ਰਧਾਨ ਤੁਸੀਂ ਹੋ, ਉਹ ਕੌਣ ਹੋ ਗਏ?
ਯਾਰ, ਜਿਹੜੇ ਬਾਕੀ ਮੈਂਬਰ ਨੇ, ਇਹ ਹੁਣ ਤੁਸੀਂ ਮੰਨ ਲਓ ਮੈਨੂੰ ਬਿਨਾਂ ਦੱਸਿਆ ਗੱਲਾ ਖੋਲ ਲੋਗੇ, ਮੈਨੂੰ ਬਿਨਾਂ ਦੱਸਿਆ ਅਕਾਊਂਟ ਖੋਲ ਲੋਗੇ, ਮੈਂ ਤਾਂ ਲੜਨਾ ਹੀ ਹੈ ਤੁਹਾਡੇ ਨਾਲ। ਕਿੱਦਾਂ ਮੈਂ ਤੁਹਾਨੂੰ
ਕਰਨ ਕੀ, ਅੱਜ ਕੀ ਮੈਟਰ ਹੈ ਜੀ?
ਅੱਜ ਮੈਟਰ ਇਹੋ ਹੀ ਆ, ਮੂਰਤੀ ਫੇਰ ਕਰੀ, ਭਗਵਾਨ ਫੇਰ ਮੂੰਹੋਂ ਬੋਲ ਪਏ ਆ। 10 ਦਿਨ ਪਹਿਲਾਂ ਭੈਣਾਂ ਨੇ ਇੱਥੇ ਕੀਰਤਨ ਕਰਤਾ, ਇੱਕ ਭਜਨ ਗਾਇਆ ਪੂਰਾ ਲਿਖ ਕੇ, ਮੈਂ ਤੁਹਾਨੂੰ ਉਹ ਭਜਨ ਦੱਸੂਗਾ, ਦਊਂਗਾ। ਉਹ ਚ ਬੇਅਦਬੀ ਦੇ ਬਾਰੇ ਸਾਰਾ ਕੁਝ ਦੱਸਿਆ, ਠੀਕ ਹੈ। ਜੇ ਕਿਸੇ ਦੀ ਜਾਤੀ ਦੁਸ਼ਮਣੀ ਆ, ਉਹ ਕੱਢੇ, ਉਹ ਕੱਢੇ ਜੀ ਸਦਕੇ ਕੱਢੇ, ਪਰ ਇਹ ਜਾਤੀ ਕੰਮ ਨਹੀਂ, ਇਹ ਸਾਂਝਾ ਕੰਮ ਹੈ। ਮੈਂ ਤੁਹਾਨੂੰ ਭਜਨ ਭੇਜ ਦੂੰਗਾ, ਉਹ ਸੁਣ ਲਿਓ ਤੁਸੀਂ ਵੀ ਕੀ ਇਹਨਾਂ ਦੇ ਵਿਚਾਰ ਆ।
ਮੈਂ ਸੰਜੀਵ ਸ਼ਰਮਾ, ਬੋਹੜ ਸ਼ਿਵਾਲਾ ਮੰਦਿਰ ਕਮੇਟੀ ਦਾ ਸੇਵਾਦਾਰ।
ਕੀ ਮੈਟਰ ਕੀ ਹੈ ਜੀ?
ਮੈਟਰ ਇੱਥੇ ਕੋਈ ਨਹੀਂ ਹੈਗੀ ਆ। ਜਿਹੜੀ ਇਹ ਮੂਰਤੀ ਦਿਖਾਉਣ ਦੇ ਹੈਗੇ ਆ, ਸ਼੍ਰੀ ਗਣੇਸ਼ ਜੀ ਦੀ ਮੂਰਤੀ ਹੈਗੀ ਆ। ਇਹ ਪ੍ਰੂਫ ਸਾਡੇ ਕੋਲ 2019 ਦਾ ਪ੍ਰੂਫ ਸਾਡੇ ਕੋਲ ਹੈਗਾ, ਉਹਦੀ ਫੋਟੋ ਹੈਗੀ ਸਾਡੇ ਕੋਲ, ਜਿਹੜੀ 2000 ਫੋਟੋ। ਇਹਦਾ ਚੱਕਰ ਟੁੱਟਾ ਵਾ 2019 ਦਾ, ਰਿੰਕਾ ਕੌਂਸਲਰ ਜਲ ਚੜਾਉਣ ਦਿਆ ਵਾ, ਉਦਾਂ ਦਾ ਵਾ। ਜਿਹੜੀ ਪੁਰਾਣੀ ਕਮੇਟੀ ਹੈਗੀ ਸੀ ਸਾਡੇ ਤੋਂ ਪਹਿਲਾਂ, ਉਹ ਕਹਿੰਦੇ ਆ ਕਿ ਇਹ ਮੂਰਤੀ ਜਿਹੜੀ ਹੈਗੀ ਨਾ, 10-12 ਸਾਲ ਤੋਂ ਇਹ ਚੱਕਰ ਟੁੱਟਾ ਹੋਇਆ ਵਾ। ਇਹ ਜਦੋਂ ਪਵਨ ਬਿਆਲਾ ਸਾਡੇ ਵਿੱਚ ਸਵਾ ਸਾਲ ਸਾਡੇ ਵਿੱਚ
ਸਰ, 2019 ਤੋਂ ਟੁੱਟਾ, ਫਿਰ ਇਹਦਾ ਮਤਲਬ ਤੁਸੀਂ ਬੇਅਦਬੀ ਹੋ ਰਹੇ ਹੋ?
ਨਹੀਂ, ਨਹੀਂ, ਮੇਰੀ ਗੱਲ ਸੁਣੋ, ਇਹ ਵੀ ਬਾਤ ਸੁਣੋ।
ਚੱਕਰ ਟੁੱਟਾ ਤੁਸੀਂ ਆਪ ਮੰਨ ਰਹੇ ਹੋ ਨਾ?
ਨਹੀਂ, ਇਹ ਜਿਹੜਾ 2000 ਸਾਨੂੰ ਆਏ ਨੂੰ ਸਾਲ ਹੋਇਆ ਜੇ, ਸਾਡੀ ਕਮੇਟੀ ਨੂੰ ਆਏ ਨੂੰ ਸਾਲ ਹੋਇਆ ਵਾ। ਇਹ ਉਸ ਤੋਂ ਪਹਿਲਾਂ ਜਿਹੜੀ ਕਮੇਟੀ ਹੈਗੀ ਸੀ, ਉਸ ਤੋਂ ਪਹਿਲਾਂ ਜਿਹੜੀ ਕਮੇਟੀ ਸੀ, 10-12 ਸਾਲ ਰਹੀ ਆ, ਉਦੋਂ ਦਾ ਇਹ ਚੱਕਰ ਟੁੱਟਿਆ ਆ। 2019 ਦੀ ਸਾਡੇ ਕੋਲ ਫੋਟੋ ਹੈਗੀ ਆ, ਉਦੋਂ ਵੀ ਇਹ ਚੱਕਰ ਟੁੱਟਿਆ ਸੀ।
ਪਰ ਸਾਡੇ ਆਪਾਂ ਪ੍ਰੈਸ ਵਾਰਤਾ ਕੀਤੀ, ਉਦੋਂ ਤਾਂ ਸਹੀ ਸੀ ਚੱਕਰ।
ਕਿਹੜੀ? ਇਹ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਨਾ, ਉਦੋਂ ਆਏ ਸੀ ਆਪਣਾ ਕੀ ਕਹਿੰਦੇ ਉਹਨੂੰ, ਇਹ ਜਿਹੜੇ ਸ਼ਿਲਪਕਾਰ ਹੁੰਦੇ ਨਾ, ਮੂਰਤੀਆਂ ਦੀ ਸਜਾਵਟ ਕਰਨ ਵਾਸਤੇ, ਮੂਰਤੀਆਂ ਦੀ ਸਜਾਵਟ ਕਰਨ ਵਾਸਤੇ ਉਹਨਾਂ ਨੇ ਇਹ ਕੀਤਾ ਸੀ, ਸਜਾਵਟ ਵਾਸਤੇ ਕੀਤਾ ਸੀ। ਬਾਕੀ ਬਾਹਰ ਦੀਆਂ ਜਿਹੜੀਆਂ ਮੂਰਤੀਆਂ ਹੈਗੀਆਂ, ਜਿਹੜੀਆਂ ਬਾਹਰ ਦੀਆਂ ਮੂਰਤੀਆਂ, ਉਹਨਾਂ ਦੀ ਸਜਾਵਟ ਕਰਾਈ ਸੀ ਅਸੀਂ ਇਹ। ਇਹ ਮੂਰਤੀ ਸ਼ਾਨ ਦੋ
ਆਸਥਾ ਦੇ ਅੱਗੇ ਜੇ ਅਗਲਾ ਕੋਈ ਮੂਰਤੀ
ਹਾਂ। ਨਹੀਂ, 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 ਹੁਣ ਮੇਰੀ ਇੱਕ ਬੇਨਤੀ ਆ, ਇਹਦੀ ਅਸੀਂ ਦੁਰਗਿਆਣਾ ਮੰਦਿਰ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਹਦੇ ਮੂਰਤੀ ਬਾਰੇ ਸਾਨੂੰ ਦੱਸੋ ਕਿ ਮੂਰਤੀ ਖੰਡਿਤ ਹੈਗੀ ਆ ਜਾਂ ਨਹੀਂ ਹੈਗੀ। ਦੁਰਗਿਆਣਾ ਮੰਦਿਰ ਕਮੇਟੀ ਦੀ ਰਿਪੋਰਟ ਆਈ ਆ, ਉਹਦੇ ਵਿੱਚ ਚਾਰ ਤੇ ਤਿੰਨ ਮੈਂਬਰੀ ਕਮੇਟੀ ਬਣ ਕੇ ਇੱਥੇ ਆਈ। ਉਹਨਾਂ ਨੇ ਕਿਹਾ ਕਿ ਇਹ ਮੂਰਤੀ ਖੰਡਿਤ ਨਹੀਂ ਹੈਗੀ, ਮੂਰਤੀ ਇਹ ਪੂਜਨਯੋਗ ਆ। ਫਿਰ ਪਵਨ ਬਿਆਲਾ ਜਿਹੜਾ ਹੈਗਾ ਸੀ, ਉਹਨੇ ਐਸਪੀ ਨੂੰ ਕਿਹਾ ਕਿ ਇਹਦੀ ਨਾ ਦੁਬਾਰਾ ਜਾਂਚ ਕਰਾਈ ਜਾਵੇ ਲਕਸ਼ਮੀ ਚਾਵਲਾ ਜੀ ਕੋਲ।
ਇਹ ਸਿਆਸਤ ਖੇਡੀ ਜਾ ਰਹੀ ਤੁਹਾਡੇ?
ਹਾਂ, ਇਹ ਦੋ ਹੀ। ਫਿਰ ਲਕਸ਼ਮੀ ਚਾਵਲਾ ਕੋਲ ਰਿਪੋਰਟ ਗਈ, ਉਹਨੇ ਫਿਰ ਦੁਬਾਰਾ ਇੱਕ ਕਮੇਟੀ ਬਣਾ ਕੇ ਭੇਜੀ। ਉਸ ਕਮੇਟੀ 'ਚ ਵੀ ਇਹ ਆ। ਹਾਂ, ਸਾਡੇ ਕੋਲ ਹੈਗੇ ਆ, ਮੈਂ ਤੁਹਾਨੂੰ ਹੁਣੇ ਦਿਖਾਉਂਦੇ ਆ।
ਪਰ ਪ੍ਰਧਾਨ ਜੀ, ਆਸਥਾ ਅੱਗੇ ਕੋਈ ਜਾਏ ਨਹੀਂ, ਜੇ ਅਗਲੇ ਮੂਰਤੀ ਚੜਾਉਣਾ ਚਾਹੁੰਦੇ ਤੁਹਾਨੂੰ ਕੀ ਪ੍ਰੋਬਲਮ?
ਹਾਂਜੀ।
ਜੇ ਅਗਲੇ ਮੂਰਤੀ ਚੜਾਉਣਾ ਚਾਹੁੰਦੇ?
ਜਦੋਂ ਮੈਂ ਦੱਸਦਾ, ਜਦੋਂ ਇਹ ਮੂਰਤੀ ਦਾ ਮਸਲਾ ਕਹਿੰਦਾ ਨਾ, ਜਦੋਂ ਸਵਾ ਸਾਲ ਸਾਡੇ ਵਿੱਚ ਪ੍ਰਧਾਨ ਰਿਹਾ, ਮੈਂਬਰ ਰਿਹਾ, ਉਦੋਂ ਕਿਉਂ ਮੂਰਤੀ ਦਾ ਇਹਨੇ ਇਸ਼ੂ ਕਿਉਂ ਨਹੀਂ ਬਣਾਇਆ? ਜਦੋਂ ਇਹਨੂੰ ਪ੍ਰਧਾਨ ਤੋਂ ਹੀ ਲਾਹ ਦਿੱਤਾ, ਪ੍ਰਧਾਨ ਤੋਂ ਲਾਹ
ਕਹਿੰਦੇ ਹਾਈ ਕੋਰਟ 'ਚ ਇਹਦਾ ਕੇਸ ਚੱਲ ਰਿਹਾ ਕੋਈ।
ਕੋਈ ਕੇਸ ਹਾਈ ਕੋਰਟ 'ਚ ਕੋਈ ਕੇਸ ਨਹੀਂ ਚੱਲਣ ਦਿਆ। ਕੇਸ ਚੱਲਣ ਦਿਆ ਸਿਰਫ ਇੱਥੇ ਚੱਲਦਾ ਪਿਆ ਵਾ। ਮੂਰਤੀ ਦਾ ਕੇਸ ਕੋਈ ਨਹੀਂ ਚੱਲਣ ਦਿਆ। ਮੂਰਤੀ ਦੀ ਵੀ ਰਿਪੋਰਟ ਆ ਜਿਹੜੀ ਆ ਨਾ, ਉਹ ਐਸਪੀ ਹਰਪਾਲ ਜੀ ਨੇ ਦੇ ਦਿੱਤੀ ਹੋਈ ਆ।
ਪਰ ਉਹ ਮੂਰਤੀ ਨਹੀਂ ਲੱਗਣ ਦੇ ਰਹੇ ਤੁਸੀਂ?
ਕਿਹੜੀ? ਆਪਾਂ ਮੂਰਤੀ ਜਿਹੜੀ ਲੱਗੇਗੀ ਨਾ, ਮੂਰਤੀ ਲੱਗੇਗੀ ਗੋਲਕ ਸੰਗਤ ਦੀ, ਸੰਗਤ ਦੇ ਪੈਸੇ ਨਾਲ ਲੱਗੇਗੀ, ਕਿਸੇ ਦੇ ਇੱਕ ਦੇ ਪੈਸੇ ਨਾਲ ਨਹੀਂ ਇਹ ਮੂਰਤੀ ਲੱਗਣੀ। ਸੰਗਤ ਦੇ ਗੋਲਕ ਦੇ ਨਾਲ ਪੈਸੇ ਦੇ ਮੂਰਤੀ ਲੱਗਣੀ ਹੈਗੀ ਆ। ਜੋ ਫੈਸਲਾ ਪੁਲਿਸ ਨੇ ਕੀਤਾ, ਉਹਦੇ ਮੁਤਾਬਕ ਇਹ ਮੂਰਤੀ ਲੱਗੇਗੀ।